ਹਰ ਸਾਲ ਦੀ ਤਰ੍ਹਾਂ ਸੰਗਤਾਂ ਬਹੁਤ ਭਰਵਾਂ ਸਹਿਯੋਗ ਦਿੰਦੀਆਂ, ਜਿਸ ਕਰਕੇ ਇਹ ਜਿਹੜਾ ਮੇਲਾ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰ ਰਿਹਾ। ਤੇ ਸਾਡੇ ਕੋਲ ਜੱਟ ਜਗਪਾਲ ਤੇ ਪਰਮਿੰਦਰ ਕੌਰ ਪੰਮੋ ਭੈਣ ਜੀ ਯੂ ਐਸ ਏ ਯੂਕੇ ਤੋਂ, ਇਹਨਾਂ ਨੇ ਸਾਡਾ ਬਹੁਤ ਜਾਣੀ ਕਿ ਵਧੀਆ ਸਾਥ ਦਿੱਤਾ। ਅੱਜ ਜਿੰਨੇ ਵੀ ਕਲਾਕਾਰ ਵਰਲਡ ਦੀਆਂ ਫੇਮਸ ਆਵਾਜ਼ਾਂ ਆ, ਜਿਵੇਂ ਕਿ ਗਿੱਲ ਸਿਸਟਰ ਤੁਹਾਡੇ ਸਾਹਮਣੇ ਪ੍ਰਦਰਸ਼ਨ ਕਰ ਰਹੀ ਆ ਤੇ ਰਿਤੂ ਨੂਰਾ ਜਿਹੜੀ ਕਿ ਨੂਰਾ ਸਿਸਟਰ ਦੀ ਭੈਣ ਆ, ਉਹ ਵੀ ਬਸ ਦਸ ਪੰਦਰਾਂ ਮਿੰਟ ਤੋਂ ਬਾਅਦ ਹਾਜ਼ਰੀ ਲਗਾਉਣਗੇ। ਇਹ ਸਾਰੇ ਦਾ ਸਾਰਾ ਇਹ ਜਿੰਨੀ ਵੀ ਸੰਗਤ ਹੈ, ਸਾਧ ਸੰਗਤ ਦੇ ਰੂਪ ਦੇ ਵਿੱਚ ਉਹਨਾਂ ਦਾ ਸਹਿਯੋਗ ਆ ਤੇ ਪ੍ਰਬੰਧਕ ਕਮੇਟੀ ਜਿਹੜੀ ਆ ਉਹਨਾਂ ਦਾ ਬਹੁਤ ਹੀ ਵੱਡਾ ਯੋਗਦਾਨ ਆ, ਕਿਉਂਕਿ ਉਹਨਾਂ ਨੇ ਦਿਨ ਰਾਤ ਕਰਕੇ ਇਸ ਮੇਲੇ ਨੂੰ ਚਾਰ ਚੰਨ ਲਾਏ ਆ ਤੇ ਇਲਾਕੇ ਦੀਆਂ ਜਿੰਨੀਆਂ ਵੀ ਸੰਗਤਾਂ ਆ ਉਹਨਾਂ ਦਾ ਬਹੁਤ ਵੱਡਾ ਇਸ ਮੇਲੇ ਦੇ ਵਿੱਚ ਯੋਗਦਾਨ ਆ। ਸੰਗਤਾਂ ਵਾਸਤੇ ਪਹਿਲੋਂ ਤਾਂ ਛਕਣ ਵਾਸਤੇ ਚਾਹ ਪਕੌੜਾ ਸਵੇਰ ਤੋਂ ਚੱਲ ਰਿਹਾ ਆ ਤੇ ਨਾਲ ਹੀ ਲੰਗਰ ਦੀ ਸੇਵਾ ਜਿਹੜੀ ਆ ਨਿਰੰਤਰ ਚੱਲ ਰਹੀ ਹੈ ਕੱਲ੍ਹ ਤੋਂ ਹੀ, ਤੇ ਨਾਲ ਹੀ ਠੰਡੇ ਮਿੱਠੇ ਜਲ ਦੀ ਛਬੀਲ ਤੇ ਨਾਲ ਹੀ ਸਾਡੇ ਜਿਹੜੇ ਪਰਿਵਾਰ ਨੇ ਇੱਥੋਂ ਦੇ ਜਗਪਾਲਪੁਰ ਦੇ, ਉਹਨਾਂ ਦੀਆਂ ਸੇਵਾਵਾਂ ਨੇ ਠੰਡੀ ਤੇ ਮਿੱਠੀ ਜਿਹੜੀ ਰਸ ਆ ਉਹ ਨਾਲ ਦੀ ਨਾਲ ਉਪਲਬਧ ਹੋ ਰਹੀ ਆ ਤੇ ਹੋਰ ਜਿਹੜੇ ਖਾਣ ਪੀਣ ਦੀਆਂ ਵਸਤਾਂ ਨਾਲ ਦੀ ਨਾਲ ਅਹ, ਜਿਹੜੀਆਂ ਵਿਤਰਨ ਕੀਤੀਆਂ ਜਾ ਰਹੀਆਂ ਸੰਗਤ ਨੂੰ, ਉਹ ਤੁਸੀਂ ਦੇਖ ਰਹੇ ਆ ਆਪਣੇ ਮੇਲੇ ਦੇ ਵਿੱਚ। ਖਾਸ ਸਾਡੇ ਕੋਲ ਕਲਾਕਾਰ ਪਹੁੰਚੇ ਆ, ਉਹਨਾਂ ਦੇ ਵਿੱਚ ਚੰਨੀ ਗਿੱਲ ਤੇ ਮਿਸ ਮੋਨਾ, ਕਰਨੈਲ ਬੰਗੜ ਤੇ ਨਾਲ ਸਿਮਰਨ ਸਿਮੀ, ਉਹਨਾਂ ਨੇ ਵੀ ਹੁਣ ਹਾਜ਼ਰੀ ਲਵਾਉਣੀ ਆ ਤੇ ਨਾਲ ਹੁਣ ਗਿੱਲ ਸਿਸਟਰ ਜਿਹੜੀ ਆ ਉਹ ਆਪਣੀ ਹਾਜ਼ਰੀ ਲਵਾ ਲਈ ਹੈ। ਇਹਨਾਂ ਤੋਂ ਬਾਅਦ ਰਾਣਾ ਗਿੱਲ ਵੀ ਜਿਹੜੇ ਆ ਉਹ ਵੀ ਆਪਣੀਆਂ ਭਰਵੀਆਂ ਹਾਜ਼ਰੀ- ਹਾਜ਼ਰੀਆਂ ਲਵਾਉਣਗੇ ਤੇ ਸਭ ਤੋਂ ਲਾਸਟ ਦੇ ਵਿੱਚ ਅਸੀਂ ਰਿਤੂ ਨੂਰਾ ਜਿਹੜੀ ਨੂਰਾ ਸਿਸਟਰ ਦੀ ਛੋਟੀ ਭੈਣ ਆ, ਉਹ ਵੀ ਆਪਣੀਆਂ ਹੁਣ ਹਾਜ਼ਰੀਆਂ ਲਵਾਉਣ ਵਾਸਤੇ ਤਿਆਰ ਆ। ਇਹ ਸਾਡੀ ਅੱਜ ਦੀ ਜਿਹੜੀ ਬਹੁਤ ਵੱਡੀ ਡਿਮਾਂਡ ਸੀਗੀ ਸੰਗਤ ਦੀ ਕਿ ਵਧੀਆ ਕਲਾਕਾਰ ਲੈ ਕੇ ਅਸੀਂ ਵਰਲਡ ਫੇਮਸ ਆਵਾਜ਼ਾਂ ਜਿਹੜੀਆਂ ਤੁਹਾਡੇ ਸੰਗਤਾਂ ਜਿਹੜੀਆਂ, ਇਹ ਤਾਂ ਜਦੋਂ ਇਹਨਾਂ ਨੂੰ ਆਤਮਿਕ ਗਿਆਨ ਦੀ ਪ੍ਰਾਪਤੀ ਹੋਵੇ ਤੇ ਆਨੰਦ ਜਿਹੜਾ ਫਿਰ ਪ੍ਰਾਪਤ ਹੁੰਦਾ, ਜਦੋਂ ਆਨੰਦ ਪ੍ਰਾਪਤ ਹੁੰਦਾ ਫਿਰ ਅਲੌਕਿਕ ਆਨੰਦ ਦੀ ਪ੍ਰਾਪਤੀ ਹੁੰਦੀ ਆ। ਇਸ ਦੇ ਨਾਲ ਹੀ ਪਰਮਾਨੰਦ ਜਿਹੜਾ ਆ, ਜਿਸ ਨੂੰ ਅਸੀਂ ਪਰਮਾਤਮਾ ਕਹਿੰਦੇ ਆ, ਉਸ ਦੀ ਪ੍ਰਾਪਤੀ ਹੁੰਦੀ ਆ। ਇਹ ਸਿਰਫ ਤੇ ਸਿਰਫ ਜੋ ਪ੍ਰਾਪਤ ਹੁੰਦਾ ਆ, ਇਹ ਗਿਆਨ ਦੇ ਨਾਲ ਪ੍ਰਾਪਤ ਹੁੰਦਾ। ਗਿਆਨ ਜਿਹੜਾ ਆ, ਜਿਹੜੀ ਸੰਗਤ ਦੇ ਵਿੱਚ ਵਿਤਰਨ ਕਰ ਰਹੀ ਸਾਜ਼ ਤੇ ਆਵਾਜ਼ ਦਾ ਸੰਗਮ ਹੁੰਦਾ, ਕਿਉਂਕਿ ਆਵਾਜ਼ ਜਿਹੜੀ ਆ, ਗੁਰੂ ਨਾਨਕ ਸਾਹਿਬ ਨੇ ਵੀ ਗਾ ਕੇ ਰੱਬ ਨੂੰ ਪਾਇਆ, ਉਹਨਾਂ ਨੇ ਕਿਤੇ ਬੈਠ ਕੇ ਤਪੱਸਿਆ ਨਹੀਂ ਕੀਤੀ। ਇਸ ਲਈ ਰਾਗ ਤੇ ਰਾਗਣੀਆਂ ਦੇ ਵਿੱਚੋਂ ਹੀ ਆਨੰਦ ਪ੍ਰਾਪਤ ਹੁੰਦਾ। ਇਹ ਸੰਗਤ ਦੀ ਡਿਮਾਂਡ ਹੈ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੀ ਆਡੀਅੰਸ ਦੇਖ ਰਹੀ ਹੈ ਤੇ ਸੰਗਤਾਂ ਨੂੰ ਲਾਸਟ ਵਿੱਚ ਜਾਂਦੇ ਵਕਤ ਕੀ ਮੈਸੇਜ ਆ?
ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜਿਹੜਾ ਕਿ ਤੁਸੀਂ ਬਹੁਤ ਹੀ ਮੁਸ਼ੱਕਤ ਦੇ ਨਾਲ ਸਾਡੇ ਪਿੰਡ ਦੇ ਵਿੱਚ ਪਹੁੰਚੇ ਹੋ, ਕਿਉਂਕਿ ਇੰਨੀ ਗਰਮੀ ਦੇ ਵਿੱਚ ਤੁਹਾਡੀ ਹਾਜ਼ਰੀ ਇੱਥੇ ਆਉਣ ਲਾਉਣੀ ਬਹੁਤ ਹੀ ਸ਼ਲਾਘਾਯੋਗ ਆ। ਤੇ ਨਾਲ ਹੀ ਸਾਨੂੰ ਇਸ ਗੱਲ ਦਾ ਆਸ਼ਵਾਸਨ ਹੋ ਰਿਹਾ ਕਿ ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੀ ਆਵਾਜ਼ ਨੂੰ, ਸਾਡੇ ਪਿੰਡ ਦੇ ਮੇਲੇ ਨੂੰ, ਇਸ ਇਲਾਕੇ ਨੂੰ ਤੁਸੀਂ ਪ੍ਰਮੋਟ ਕਰੋਗੇ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਬੰਧਕ ਕਮੇਟੀ ਵੱਲੋਂ, ਸਾਈਂ ਭਜਨ ਸ਼ਾਹ ਜੀ ਵੱਲੋਂ ਤੇ ਨਗਰ ਪੰਚਾਇਤ ਵੱਲੋਂ ਤੇ ਸਮੁੱਚੀ ਆਵਾਮ ਵੱਲੋਂ।
ਔਰ ਸਾਡੇ ਮਨੀਸ਼ ਇਟਲੀ ਤੋਂ, ਜਿਨ੍ਹਾਂ ਵੱਲੋਂ ਮਨੀਸ਼ ਰਾਣੀਪੁਰ ਵਾਲੇ, ਜਿਨ੍ਹਾਂ ਵੱਲੋਂ ਬਹੁਤ ਸਾਰਾ ਜਿਹਦੇ ਕਬਜ਼ੇ ਦੇ ਵਿੱਚ ਜਿਹਦੇ ਕਬਜ਼ੇ ਦੇ ਵਿੱਚ ਜਿਹਦੇ ਕਬਜ਼ੇ ਦੇ ਵਿੱਚ ਜਿਹਦੇ ਕਬਜ਼ੇ ਦੇ ਵਿੱਚ। ਸੱਚ ਦੱਸਾਂ, ਸੱਚ ਦੱਸਾਂ।
ਤੇ ਇਹ ਸਾਡੇ ਮਾਤਾ ਜੀ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਸਾਡੇ ਮਾਤਾ ਜੀ ਆਪਣਾ ਜਿਹੜਾ ਦੋ ਹੀ ਹੱਥਾਂ ਦੇ ਨਾਲ ਸਤਿਕਾਰ ਕਰੋ, ਦੋ ਹੀ ਹੱਥਾਂ ਦੇ ਨਾਲ। ਪ੍ਰਬੰਧਕ ਕਮੇਟੀ ਵੱਲੋਂ ਜੱਜ ਜਗਪਾਲ ਤੇ ਪਰਮਿੰਦਰ ਕੌਰ ਪੰਮੋ ਯੂਕੇ, ਮਿਊਜ਼ੀਕਲ ਡਾਇਰੈਕਟਰ ਜੀਤ ਕੌਰ ਰਾਣੀਪੁਰ ਤੋਂ, ਉਹਨਾਂ ਨੇ ਵੀ ਬਹੁਤ ਵੱਡੀ ਮਾਇਆ ਦੀ ਜਿਹੜੀ ਵੱਡੀ ਗੱਲ ਕੀਤੀ ਆ। ਬੂਟਾ ਦੁੱਗਾ ਤੋਂ ਰਿਸੋਰਟ ਪਰਿਵਾਰ ਦੇ ਵਿੱਚੋਂ ਸਵਰਗੀ ਦਵਿੰਦਰ ਸਿੰਘ ਦੇ ਲੜਕੇ ਬੂਟਾ ਦੁੱਗ ਤੋਂ ਸਾਡੇ ਬਹੁਤ ਹੀ ਅਜ਼ੀਜ਼ ਨੇ ਬੂਟਾ, ਉਹਨਾਂ ਦਾ ਕੋਈ ਵੀ ਪਰਿਵਾਰ ਦਾ ਮੈਂਬਰ ਹੋਵੇ, ਰਾਜਵੀਰ ਨੰਬਰਦਾਰ ਸਾਹਿਬ ਉਹਨਾਂ ਦਾ ਮਾਨ ਸਨਮਾਨ ਲੈ ਕੇ ਗੁਰਮੇਲ ਸਿੰਘ ਮੰਗੂ ਜੀ ਯੂਕੇ ਤੋਂ, ਉਹਨਾਂ ਦਾ ਪਰਿਵਾਰ ਇੱਥੇ ਬੈਠੇ ਸਾਡੇ, ਉਹਨਾਂ ਨੂੰ ਵੀ ਮਾਨ ਸਨਮਾਨ ਦਿਓ ਜੀ। ਕੋਹਲੀ ਮੈਡੀਕਲ ਹਾਲ ਰਾਣੀਪੁਰ ਵਾਲੇ, ਉਹਨਾਂ ਨੇ ਵੀ ਬਹੁਤ ਵੱਡਾ ਯੋਗਦਾਨ ਪਾਇਆ। ਬੈਠ ਜਾਓ ਕਾਕਾ ਜੀ, ਬੈਠ ਜਾਓ ਬਾਬਾ ਜੀ, ਬੈਠ ਜਾਓ, ਤੁਹਾਨੂੰ ਦੇਵਾਂਗੇ, ਆਪ ਦੇਵਾਂਗੇ, ਬੈਠ ਜਾਓ। ਸੁਰਿੰਦਰਪਾਲ ਸਿੰਘ, ਉਹਨਾਂ ਨੇ ਵੀ ਵੱਡੀ ਮਾਇਆ ਭੇਜੀ ਆ। ਸੁਰਿੰਦਰਪਾਲ ਸਿੰਘ ਜੀ ਮਦਨ ਹੱਡੀਆਂ ਵਾਲੇ ਰਾਣੀਪੁਰ ਤੋਂ ਬਹੁਤ ਲੋਕਾਂ ਦੀ ਸੇਵਾ ਕਰਦੇ ਆ। ਮਦਨ ਲਾਲ ਹੱਡੀਆਂ ਵਾਲੇ, ਉਹਨਾਂ ਦਾ ਪਰਿਵਾਰਕ ਮੈਂਬਰ ਕੋਈ ਵੀ ਹੋਵੇ ਤੇ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਆਪਣਾ ਮਾਨ ਸਨਮਾਨ ਲੈ ਜਾਣ। ਦਵਿੰਦਰ ਸਿੰਘ ਸੋਢੀ, ਦਵਿੰਦਰ ਸਿੰਘ ਸੋਢੀ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਵੀ ਮੈਂਬਰ ਹੋਵੇ ਤੇ ਆ ਆ ਕੇ ਰਾਜਵੀਰ ਭੇਜਦੇ ਜਸਵੰਤ ਸਿੰਘ ਜੀ ਨੂੰ। ਆਜੋ ਭਾਜੀ, ਚੰਗਾ ਨਹੀਂ ਲੱਗਦਾ। ਜਿੱਦਾਂ ਇਹਨਾਂ ਨੇ ਜੈ ਦੇ ਕਰਕੇ ਆਸਟ੍ਰੇਲੀਆ ਦਾ ਇਹਨਾਂ ਮਾਨ ਸਨਮਾਨ। ਹਾਂਜੀ ਹਾਂਜੀ, ਜਸਵੰਤ ਸਿੰਘ ਜੀ ਇੱਧਰ ਆਓ। ਜਸਪ੍ਰੀਤ ਸਿੰਘ son of Amrik Singh, Jaspreet Singh son of Amrik Singh, ਗਿਆਨੀਆਂ ਦੇ ਪਰਿਵਾਰ ਦੇ ਵਿੱਚੋਂ ਇਹਨਾਂ ਸਾਡੇ ਡਾਕਟਰ ਰਜਿੰਦਰ ਜੀ, ਇਹ ਤਾਂ ਲਾਡ ਨਾਲ ਹੀ ਨਾਂ ਜੀ ਕਹਿੰਦੇ ਇੱਧਰ ਦਾ ਰਜਿੰਦਰ ਹੈ। ਜੈਚੰਦ ਬਿਜਲੀ ਬੋਰਡ ਦੇ ਵਿੱਚ ਸਾਡੇ ਵੀਰ ਜਿਹੜੇ ਆ ਉਹ ਸਰਵਿਸ ਕਰਦੇ ਆ। ਤੇ ਰਾਮਮੂਰਤੀ ਪੁਲਿਸਮੈਨ, ਸਾਡੇ ਐਸਐਚਓ ਸਾਹਿਬ ਰਾਮਮੂਰਤੀ ਦਾ ਪਰਿਵਾਰਕ ਮੈਂਬਰ ਕੋਈ ਵੀ ਹੋਵੇ, ਐਸਐਚਓ ਸਾਹਿਬ ਦੇ ਪਰਿਵਾਰਕ ਮੈਂਬਰ ਹੋਣ ਤਾਂ ਆਪਣਾ ਮਾਨ ਸਨਮਾਨ ਲੈ ਜਾਣ। ਸਵਰਗੀ ਲక్ష్ਮਣ ਦਾਸ ਜੀ ਦੇ ਸਮੁੱਚਾ ਪਰਿਵਾਰ ਆਪਣੇ ਪਿਤਾ ਦੀ ਯਾਦ ਨੂੰ ਸਮਰਪਿਤ ਆਪਣੀ ਕਿਰਤ ਕਮਾਈ ਨੂੰ ਸੱਖਣਾ ਕਰਦੇ ਹੋਏ ਉਹਨਾਂ ਨੇ ਵਿਦੇਸ਼ਾਂ ਦੀ ਧਰਤੀ ਤੋਂ ਬਹੁਤ ਵਡਮੁੱਲੀ ਮਾਇਆ ਭੇਜੀ ਆ। ਸਵਰਗੀ ਲక్ష్ਮਣ ਦਾਸ ਦੇ ਪਰਿਵਾਰ ਦੇ ਵਿੱਚੋਂ ਕੋਈ ਵੀ ਆਇਆ ਹੋਵੇ ਤਾਂ ਆਪਣਾ ਮੋਮੈਂਟੋ ਲੈ ਕੇ ਜਾਓ ਜੀ।